ਬਾਕੀ ਉਹ 'ਚ ਇਹਦੇ ਵੀ ਬਾਈ ਤਾਂ ਗਾਲਾ ਕਰਦੀ ਦੇ ਵੀ ਹਲਦੇ ਨੇ ਇਹਦੇ।
ਸਿੰਗ ਹਲਦੇ ਆ ਇਹਦੇ ਵੀ? ਇਹਦੇ ਬਾਲੇ ਹਲਦੇ ਆ ਨਾ, ਇਹਦਾ ਸਿਰ ਵੀ ਹਲਦਾ ਨਾਲ ਅੱਧਾ ਜਦੋਂ ਸਿੰਗ ਹਲਾਉਣੇ ਆ ਜਦੋਂ, ਹਨਾ।
ਇਹਦੇ ਬਾਲੇ ਹਲਦੇ ਨੇ, ਹਾਂ। ਸਿਰ ਵੀ ਹਲਦਾ, ਇਹਦਾ ਪਾਸਾ ਵੀ ਇੱਕ ਚਿੱਟਾ ਆ ਗਿਆ, ਆਪਾਂ ਪਹਿਲਾਂ ਵੀ ਵੀਡੀਓ 'ਚ ਗੱਲ ਕਰੀ ਆ।
ਉਦਾਂ ਅੱਖ ਉੱਖ ਬਾਲੀ ਚੰਗੀ ਆ ਇਹਦੀ।
ਬਾਲੀ ਚੰਗੀ ਆ ਬਾਈ।
ਇੱਥੋਂ ਕਰਾ ਦੀ ਲੱਭੀ ਚੈੱਕ ਤੇ ਸਿੰਗ ਇੱਕ ਵਾਰੀ ਤੁਹਾਨੂੰ ਫਿਰ ਕਰਾ ਦੇਣਾ ਚੈੱਕ, ਦੋਵੇਂ ਸਿੰਗ ਹਲਦੇ ਆ। ਤੇ ਜ਼ਬਾਨ ਵੀ ਇਹਨਾਂ ਦੀ ਗੁਲਾਬੀ ਰਹੂਗੀ ਤਕਰੀਬਨ।
ਜ਼ਬਾਨ ਗੁਲਾਬੀ ਹੋਊਗੀ ਵੀ, ਉਹਦੀ ਵੀ ਜ਼ਿੰਮੇਵਾਰੀ ਹੋਊਗੀ।
ਠੀਕ ਆ ਜੀ।
ਜਿਵੇਂ ਇਹ ਕੱਟੀ ਦੇ ਕੁਆਲਿਟੀ ਇੰਨੀ ਆ ਵੀ ਇਹਦੇ ਚਾਰੇ ਪੈਰਾਂ ਤੇ ਮਾਰਕਿੰਗ ਆ ਗਈ। ਬਾਲੇ ਭਰਾ ਟੇਢੇ ਕੱਟ 'ਚ ਚਾਰੇ ਪੈਰਾਂ ਤੇ ਮਾਰਕਿੰਗ ਮੰਗਦੇ ਨੇ।
ਇੱਥੋਂ ਕਰਾ ਚੈੱਕ ਇਹਦੀ ਮਾਰਕਿੰਗ, ਅੱਖ 100 ਦੀ 100 ਆ, ਸਟਰਕਚਰ ਮਜ਼ਬੂਤ ਆ ਇਹਦਾ, ਹਨਾ।
ਹਾਂ, ਆ ਫੇਸ ਵੀ ਬਾਹਲਾ ਜ਼ਿਆਦਾ ਸੋਹਣਾ ਬਾਈ।
ਹਾਂ, ਸਟਰਕਚਰ ਪੂਰਾ ਮਜ਼ਬੂਤ ਆ ਗਿਆ। ਲੈ ਸੱਜਣੋ, ਬਾਈ ਧਿਆਨ ਕੋਲੋਂ ਨਾ ਕੱਟੀਆਂ ਤੁਹਾਨੂੰ ਮੰਨ ਲਓ ਅੱਜ 10 ਤੋਂ 11 ਦਿਖਾ ਦਾਂਗੇ, ਇੱਕ ਕੱਟਾ ਦਿਖਾ ਦਾਂਗੇ ਮੋਹਰਾ ਦਾ, ਰੌਸ਼ੀ ਕੱਟੀ ਵੀ ਮਿਲ ਜੂ, ਨੀਲੀ ਰਾਵੀ ਵੀ, ਮੋਹਰਾ ਵੀ, ਨੀਲੀ ਰਾਵੀ ਮੀਣੀ ਵੀ ਮਿਲ ਜੂ ਤੇ ਬੱਲੀ ਕੱਟੀ ਵੀ ਮਿਲ ਜੂ ਤੇ ਦੋ ਥਣਾਂ ਵਾਲੀ ਵੀ ਮਿਲ ਜੂ। ਕਹਿਣ ਦਾ ਭਾਵ ਇਹ ਆ ਵੀ ਹਰੇਕ ਕਿਸਮ ਦੀ ਕੱਟੀ ਬਾਈ ਕੋਲ ਅਵੇਲੇਬਲ ਆ। ਟੋਟਲ 10 ਤੋਂ 11 ਨਗ ਨੇ। ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦੂੰਗਾ, ਡਿਟੇਲ ਸਾਰੀ ਬਾਈ ਨੂੰ ਪੁੱਛ ਲੂੰਗਾ। ਤੇ ਇੱਕ ਜੋੜਾ ਆ ਦਿਖਾ ਦਾਂਗੇ ਨਿੱਕੀਆਂ ਕੱਟੀਆਂ ਦਾ, ਮਾਰਕਿੰਗ ਰੱਖਣਗੀਆਂ ਬਹੁਤ ਕਮਾਲ ਦੀ ਤੇ ਸਾਰੀ ਡਿਟੇਲ ਬਾਈ ਦੱਸ ਦੂ। ਤੇ ਜਿਹੜਾ ਰੇਟ ਹੈ, ਰੇਟ ਮੈਂ ਸਾਰੇ ਪਸ਼ੂਆਂ ਦਾ ਬਾਈ ਤੋਂ ਵੀਡੀਓ ਦੇ ਵਿੱਚ ਹੀ ਕਰਾ ਦੇਣਾ। ਪਿੰਡ ਰਾਮਗੜ੍ਹ ਜਵੰਦੇ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਆ ਜਾ ਧਿਆਨ ਫਿਰ। ਹੋਰ ਕਿਵੇਂ ਆ?
ਬਹੁਤ ਵਧੀਆ ਜੀ, ਠੀਕ ਠਾਕ ਜਮਾ।
ਚੜ੍ਹਦੀ ਕਲਾ ਜੀ। ਫੋਨ ਨੰਬਰ ਦੱਸੋ ਜੀ।
ਨੰਬਰ ਆਪਣਾ 97815 64412, 64412।
97815 64412। ਆਉਣ ਵਾਲੇ ਸਮੇਂ 'ਚ ਕੰਮ ਉਰੇ ਵਧਿਆ ਪਾਉਂਗੇ, ਘਟਿਆ ਨਹੀਂ ਪਾਉਂਗੇ, ਹਨਾ?
ਹਾਂਜੀ ਬਿਲਕੁਲ ਜੀ।
ਠੀਕ ਆ ਗੱਲ ਆ। ਬਾਈ ਕਹਿੰਦਾ ਫਿਰ ਉਹੀ ਗੱਲ ਆ ਵੀ ਜਿਹੜੀ ਉਮਰ ਰਹਿੰਦੀ ਆ ਇਹਨੇ ਲੇਖੇ ਹੀ ਲਾਉਣੀ ਆ, ਇਹੀ ਕੰਮ ਹੀ ਕਰਨਾ, ਹਨਾ।
ਹਾਂਜੀ ਬਾਈ, ਹਾਂ
ਤੇ ਸ਼ੁਰੂਆਤ ਕਿਹੜੇ ਪਾਸਿਓਂ ਕਰੀਏ ਫਿਰ? ਦੁੱਲ ਤੋਂ ਕਰ ਲਈਏ?
ਜੀ, ਦੋਨੋਂ ਤੋਂ ਕਰ ਲਓ ਬਈ ਅੱਜ।
ਆਇਆ ਲੱਭੀ, ਲਿਆ ਕੈਮਰਾ, ਪਹਿਲਾਂ ਥਾਣੇ ਚੈੱਕ ਕਰਾ ਦੇ ਯਾਰ, ਪਹਿਲਾਂ ਦੋ ਥਾਣੇ ਚੈੱਕ ਕਰਾ ਦੇ ਇਹਦੇ।
ਇਹ ਨਾ ਥੋੜ੍ਹੇ ਝੋਲੀ ਜ਼ਿਆਦੇ ਆ ਇਹਦੇ, ਥਣ ਛੋਟੇ ਵਾਲੇ ਨੇ, ਉਹ ਆਪਾਂ ਜ਼ਿੰਮੇਵਾਰੀ ਦੇ ਦਾਂਗੇ।
ਇੱਥੋਂ ਮਾਰ ਕੈਮਰਾ।
ਹੈਗੀ ਦੁੱਲਾ ਜਮਾਂਦਰੂ ਜਮਾ।
ਠੀਕ ਆ ਗੱਲ, ਠੀਕ ਆ। ਦੋ ਨੇ ਆ ਗਏ ਨਾ, ਆ ਬਰੀਕ ਜੇ ਨੇ, ਇੱਕ ਆ ਆ ਗਿਆ ਤੇ ਇੱਕ ਆ ਆ ਗਿਆ ਇੱਧਰਲੇ ਬੰਨੇ।
ਹਾਂ, ਦੋ ਨੇਗੇ, ਝੋਲੀ ਜ਼ਿਆਦੇ, ਹਾਂ। ਲਵੇ ਲਾ ਦੇ ਬਈ ਕੈਮਰਾ ਮਾੜਾ ਜਿਹਾ ਦਿਖਾ।
ਲੱਭੀ ਹੈਗੇ ਦੋ ਥਣ, ਇਹੀ ਗੱਲ ਨਹੀਂ, ਚੈੱਕ ਕਰਕੇ ਲਿਆਂਦੀ ਆ ਬਾਈ ਨੇ।
ਦੋ ਥਣ, ਹਾਂ, ਜੈਨੂਅਨ ਦੋ ਥਣ ਨੇ। ਹਾਂਜੀ ਬਾਈ, ਜ਼ਿੰਮੇਵਾਰੀ ਦੇ ਦਾਂਗੇ। ਕਈ ਭਰਾ ਨਾ ਆਨਲਾਈਨ ਮੰਗਾ ਲੈਣ ਕਈ, ਹਨਾ, ਆਪਾਂ ਇਸ ਚੀਜ਼ ਦੀ ਜ਼ਿੰਮੇਵਾਰੀ ਦੇਵਾਂਗੇ।
ਠੀਕ ਹੈ,
ਜਿਹੜਾ ਉਰੇ ਆ ਕੇ ਲੈ ਜੂਗਾ ਉਹਦੇ ਵਾਸਤੇ ਤਾਂ ਇਹ ਮੀਣੀ ਵੀ ਆ ਬਾਈ।
ਓਕੇ। ਮੀਣੀ ਆ ਇਹ, ਉਹ ਸਾਰੀਆਂ ਕੁਆਲਟੀਆਂ ਓਏ ਲੱਭੀ, ਸਾਰੀਆਂ ਕੁਆਲਟੀਆਂ ਦੇ ਸਿੰਗ ਵੀ ਹਲਦੇ ਨੇ, ਮੀਣੀ ਵੀ ਆ ਗਈ ਤੇ ਦੁੱਲ ਵੀ ਆ ਗਈ, ਹੈ ਨਾ।
ਇਹ ਚ ਦੂਜਾ ਵੀ ਹਲਦਾ ਬਾਈ, ਦੁੱਲ ਵੀ ਆ ਗਈ, ਮੀਣੀ ਵੀ ਆ ਗਈ।
ਆ ਲੈ ਚੱਲ ਬਾਹਰਲੇ ਬੰਨੇ। ਤੇ ਉਮਰ ਕਿੰਨੀ ਕੁ ਇਹਦੀ?
ਉਮਰ ਬਈ ਇਹਦੀ 10-11 ਮਹੀਨੇ ਹੋਊਗੀ।
ਕੁੱਲ ਉਮਰ ਆ ਗਈ 10-11 ਮਹੀਨਿਆਂ ਦੀ। ਕੁਆਲਟੀਆਂ ਇਹਦੇ ਚ 3-4 ਆ ਗਈਆਂ, ਦੁੱਲ ਵੀ ਆ ਗਈ, ਮੀਣੀ ਵੀ ਆ ਗਈ ਤੇ ਬੱਲੀ ਵੀ ਆ ਗਈ, ਮੱਥੇ 'ਚ ਬੱਲ ਵੀ ਆ ਗਿਆ। ਜਿਵੇਂ ਕਈ ਭਰਾ ਕਹਿੰਦੇ ਆ ਗ੍ਰੇਡਡ ਲੈਣੀ ਆ, ਬੱਲੀ ਕੱਟੀ ਲੈਣੀ ਆ। ਤੇ ਤਕਰੀਬਨ ਇਹਨਾਂ ਦੇ ਮਾਮਾ ਦਾ ਕੀ ਰਿਕਾਰਡ ਆਈਡੀਆ ਜਾਂ ਇੱਕ?
ਬਾਈ ਇਹਦਾ ਤਾਂ ਵਧੀਆ ਚੰਗਾ ਹੀ ਰਿਕਾਰਡ ਹੈਗਾ, ਬਹੁਤ ਦੂਰੋਂ ਆਈ ਆ ਕੱਟੀ।
ਠੀਕ ਹੈ ਜੀ, ਠੀਕ ਹੈ ਗੱਲ, ਠੀਕ ਹੈ ਜੀ,
ਆ ਦੇਖੋ ਦੋਨੇ ਤਰ੍ਹਾਂ ਸਿੰਗ ਹਲਦੇ ਨੇਗੇ, ਉਹਦੀ ਵੀ ਜ਼ਿੰਮੇਵਾਰੀ ਹੋਊਗੀ ਤੇ ਜਮਾਂਦਰੂ ਦੋ ਥਣਾਂ ਦੀ ਵੀ ਆਪਣੀ ਜ਼ਿੰਮੇਵਾਰੀ ਹੋਊਗੀ ਕਈ, ਹਾਂ ਪੂਰੀ 101% ਬਈ।
ਗਾਰੰਟੀ ਰਹੂਗੀ। ਠੀਕ ਹੈ ਗੱਲ ਆ। ਲੈ ਚਲੋ ਅੰਦਰਲੇ ਬੰਨੇ। ਉਹ ਚੀਜ਼ ਦੀ ਬਾਈ ਕਹਿੰਦਾ ਗਾਰੰਟੀ ਰਹੂ, ਦੇਖਿਓ ਨਾ ਦੇਖਿਓ।
ਠੰਡੀ ਸੀਲ ਬਹੁਤ ਆ, ਉਹ ਪਲੀ ਪੁਲੀ ਆ ਕੱਟੀ ਆ, ਦੇਖ ਜਿੱਥੇ ਮਰਜ਼ੀ ਰੱਸਾ ਛੱਡਦੇ ਐ ਨਹੀਂ ਹੈ ਵੀ ਔਲ ਕਰਦੀ ਹੈ, ਭੱਜੂਗੀ, ਜਮਾ ਠੰਡੀ ਸੀਲ ਹੈ।
ਠੀਕ ਹੈ ਜੀ। ਉਮਰ ਕਿੰਨੀ ਦੱਸਿਆ ਜੀ?
11 ਕੁ ਮਹੀਨੇ ਬਾਈ ਇਹਦੀ ਉਮਰ।
ਸਿਰਫ ਤੇ ਸਿਰਫ 11 ਮਹੀਨੇ, ਕਿਉਂਕਿ ਬਾਈ ਦੀਆਂ ਖਰੀਦੀਆਂ ਵੀ ਆ, ਥੋੜੇ ਘਾਣੇ ਦੇ ਨੇ ਇੱਧਰ ਉੱਧਰ ਵੀ ਹੁੰਦੇ ਆ। ਝੋਲੀ ਚੰਗੀ ਆ ਥੱਲਿਓਂ, ਥਣ ਦੋ ਹੀ ਨੇ, ਜਮਾਂਦਰੂ ਦੁੱਲ ਆ ਗਈ, ਮੀਣੀ ਵੀ ਆ ਗਈ, ਦੁੱਲ ਵੀ ਆ ਗਈ ਤੇ ਬੱਲੀ ਵੀ ਆ ਗਈ, ਕਈ ਚੀਜ਼ਾਂ ਆ ਗਈਆਂ ਇਹਦੇ ਚ। ਤੇ ਇਹਦਾ ਰੇਟ ਕੀ ਰਹੂਗਾ ਤੇ ਨਾ?
ਰੇਟ ਬਾਈ ਇਹਦਾ 38,000 ਹੋਊਗਾ, ਉਹ ਚੋਂ ਮਾਣ ਤਾਨ ਕਰ ਦਾਂਗੇ।
ਠੀਕ ਹੈ ਗੱਲ।
ਹਾਂ, ਉਹ ਚ ਕਰ ਲਾਂਗੇ।
ਜੇ ਕੋਈ 2 3 4 ਲੈਂਦਾ
ਇਹਦੇ ਬਾਰੇ ਤਾਂ ਉਹੀ ਭਰਾ ਮੰਨ ਲਾ ਵੀ ਫੋਨ ਲਾਊਗਾ ਜਿਹੜਾ ਇਹਦੇ ਬਾਰੇ ਨੌਲੇਜ ਰੱਖਦਾ ਉਹ ਦੁੱਲ ਬਾਰੇ। ਇਹਦਾ ਰੇਟ 'ਚ ਕੋਈ ਬਾਹਲਾ ਫਰਕ ਨਹੀਂ ਪੈਣਾ, ਕਿਉਂਕਿ ਇਹ ਸਪੈਸ਼ਲ ਵਾਲੀ ਕੰਮ ਹੈ ਇਹਦਾ।
ਠੀਕ ਫਿਕਸ ਫਿਕਸ ਜਿਹਾ ਰਹੂਗਾ।
ਇਹਦੇ ਸਿੰਗਾਂ ਕਰਕੇ, ਇਹਦੇ ਦੁੱਲ ਪਾਣੇ ਕਰਕੇ ਮਤਲਬ ਆਹ ਰੇਟ ਹੈ ਇਹਦਾ।
ਠੀਕ ਆ, ਠੀਕ ਆ। ਉਹ ਕੱਲੀ ਦੁੱਲ ਮਿਲ ਜਾਂਦੀ ਆ, ਮੀਣੀ ਘੱਟ ਮਿਲਦੀ ਆ ਨਾ, ਮੀਣੀ ਦੁੱਲ ਘੱਟ ਮਿਲਦੀ ਆ।
ਮੀਣੀ ਨਹੀਂ ਮਿਲਦੀ ਹੈਗੀ। ਹਾਂ, ਇਹ 'ਚ ਮੀਣੀ ਵੀ ਆ ਗਈ। ਹਾਂ, ਠੰਡੀ ਸੀਲ ਬਹੁਤ ਹੈ ਕੱਟੀ ਇਹ।
ਠੀਕ ਆ ਗੱਲ। ਤੇ ਹੁਣ ਲਿਆ 2 ਨੰਬਰ ਵਾਲੀ, ਤੇ ਇਹ ਆ ਗਈ 2 ਨੰਬਰ ਤੇ, ਤੇ ਇਹ ਆ ਗਈ ਨੀਲੀ ਰਾਵੀ ਚ।
2 ਨੰਬਰ ਵਾਲੀ। ਹਾਂਜੀ ਬਾਈ,
ਇਹਦੇ ਸਿੰਗਲ ਚਾਰ ਹੀ ਨੇ ਥਣ,
ਸਿੰਗਲ ਚਾਰ ਹੈ ਬਾਈ।
ਫਾਲਤੂ ਤਾਂ ਨਹੀਂ ਕੋਈ?
ਨਾ ਬਾਈ, ਕਿਸੇ ਦੇ ਵੀ ਨਹੀਂ ਹੈਗਾ ਬਾਈ।
ਫਾਲਤੂ ਕਿਸੇ ਦੇ ਵੀ ਨਹੀਂ ਹੋਣਾ ਮੇਰਾ ਖਿਆਲ ਹੈ। ਠੀਕ ਆ ਗੱਲ, ਫਾਲਤੂ ਥਣ ਕਿਸੇ ਵੀ ਕੱਟੀ ਦੇ ਨਹੀਂ। ਇਹਦੀ ਉਮਰ ਕਿੰਨੀ ਰਹੂਗੀ?
ਇਹਦੇ ਚਾਰੇ ਪੈਰਾਂ ਤੇ ਮਾਰਕਿੰਗ ਆ ਗਈ, ਇਹਦੇ ਬੱਗੀ ਮੁੱਛ ਜਾ ਗਈ ਇਹ ਬਾਈ, ਪਤਲੇ ਸਿੰਘ, ਅੱਖਾਂ ਗੁਲਾਬੀ ਆ ਗਈਆਂ।
ਠੀਕ ਹੈ ਜੀ, ਠੀਕ ਹੈ। ਅੱਖਾਂ ਗੁਲਾਬੀ ਆ ਗਈਆਂ, ਪਿਓਰ ਪ੍ਰੋਪਰ ਪ੍ਰੋਪਰ ਜੀ ਮਾਰਕਿੰਗ ਆ ਗਈ, ਜਿਸ ਤਰ੍ਹਾਂ ਆਪਾਂ ਕਹਿੰਦੇ ਹਾਂ ਪਾਕਿਸਤਾਨ ਟੱਚ ਮਾਰਕਿੰਗ ਆ ਗਈ।
ਹਾਂਜੀ ਬਾਈ,
ਇਹ ਇੱਥੋਂ ਕਰਾ ਦੀ ਲੱਭੀ ਜੇ ਇੱਕ, ਤੇ ਸੁਭਾਅ ਦੀ ਠੰਡੀ ਆ ਵੀ ਹਨਾ।
ਬਾਹਲੀਆਂ ਠੰਡੀਆਂ ਨੇ ਬਾਈ ਕੱਟੀਆਂ ਅੱਜ ਸਾਰੀਆਂ।
ਲੈ ਚੱਲ ਅੰਦਰਲੇ ਬੰਨੇ। ਤੇ ਇਹਦੀ ਉਮਰ ਕਿੰਨੀ ਦੱਸਿਆ?
ਇਹਦੀ 1 ਸਾਲ ਬਾਈ।
12 ਮਹੀਨੇ।
ਹਾਂਜੀ,
ਇਹਦੀ ਉਮਰ ਆ ਗਈ 12 ਮਹੀਨੇ। ਇਹ ਆ ਗਈ ਨੀਲੀ ਰਾਵੀ ਚ, ਜਿਸ ਤਰ੍ਹਾਂ ਬਾਈ ਨੇ ਤੁਹਾਨੂੰ ਦੱਸਿਆ, ਮੁੱਛ ਬੱਗੀ ਆ ਗਈ ਗਾਂ ਤੋਂ, ਮੱਥੇ 'ਚ ਬੱਲ ਆ ਗਿਆ, ਚਾਰੇ ਪੈਰਾਂ ਤੇ ਪ੍ਰੋਪਰ ਪ੍ਰੋਪਰ ਮਾਰਕਿੰਗ ਰਹੂਗੀ, ਓਵਰ ਮਾਰਕਿੰਗ ਨਹੀਂ ਇਹ ਤੇ ਹੈਗੀ ਕਿਤੇ ਵੀ। ਤੇ ਥਣ ਇਹਦੇ ਲੱਭੀ ਚੈੱਕ ਕਰਾ ਦੀ ਇੱਕ ਵਾਰੀ, ਕਿਉਂਕਿ ਵੈਸੇ ਤਾਂ ਬਾਈ ਨੇ ਦੱਸਿਆ ਵੀ ਸਿੰਗਲ ਚਾਰ ਹੀ ਰਹਿਣਗੇ, ਤੇ ਚਾਰ ਹੀ ਨੇ, ਤੇ ਪੂਰੇ ਗੈਪ ਤੇ ਹੀ ਲੱਗਿਆ ਨਾ। ਤੇ ਇਹਦਾ ਰੇਟ ਕੀ ਰਹੂਗਾ ਜੀ?
ਇਹਦਾ 33,000 ਬਾਈ।
ਇਹਦਾ 33 ਤੇ ਇਹ ਕੱਟੀ ਦਾ 38 ਰਹੂਗਾ।
ਹਾਂਜੀ ਹਾਂਜੀ, ਇਹਦਾ 38 ਰਹੂਗਾ ਬਾਈ।
ਤੇ ਮੀਣੀ ਮੇਰਾ ਖਿਆਲ ਇੱਕ ਹੋਰ ਆ ਗਈ ਹੈ ਨਾ, ਇੱਕ ਹੋਰ ਆਊਗੀ ਗਾਹਾਂ ਜੇ ਨਾ।
ਇੱਕ ਹੋਰ ਆ ਗਈ ਜੀ ਮੀਣੀ, ਇੱਕ ਤੋਂ ਇੱਕ, ਇੱਕ ਛੱਡ ਕੇ ਫੇਰ ਇੱਕ ਮੀਣੀ ਆਇਆ ਕਰੂਗੀ।
ਠੀਕ ਹੈ ਗੱਲ,
ਇਹ ਸਪੈਸ਼ਲ ਚੀਜ਼ਾਂ ਨੇ ਬਾਈ, ਮੰਨ ਲਓ ਚੰਗੇ ਪੈਸੇ ਲਾ ਕੇ ਖਰੀਦਣੀਆਂ ਪੈਂਦੇ ਨੇ।
ਠੀਕ ਹੈ ਗੱਲ।
ਇਹਦੀ ਅੱਖ ਉੱਖ ਬਾਹਲੀ ਚੰਗੀ ਹੈ।
ਇਹ ਇੱਥੋਂ ਕਰਾ ਦੀ ਲੱਭੀ ਚੈੱਕ ਓਏ, ਸਿੰਗ ਹਲਦੇ ਦੇ ਐਨ ਹਲਦੇ ਨਾ।
ਸਿੰਘ ਬਾਈ ਦੋਨੇ ਆ ਰੱਖੋ, ਇਹਦਾ ਗਾਲਾ ਕਰਦੀ ਦੇ ਵੀ ਹਲਦੇ ਨੇ ਸਿੰਘ। ਹਾਂ, ਪਿਓਰ ਮੀਣੀ ਆ ਗਈ, ਮਾਰਕਿੰਗ ਵੀ ਇਹਦੇ ਚਾਰੇ ਪੈਰਾਂ ਤੇ ਆ ਗਈ।
ਠੀਕ ਹੈ ਗੱਲ, ਪਿਓਰ ਮੀਣੀ ਆ ਗਈ ਜਮਾ। ਤੇ ਉਮਰ ਕਿੰਨੀ ਹੈ ਇਹਦੀ?
ਇਹਦੀ 14 ਮਹੀਨੇ ਬਾਈ।
14 ਮਹੀਨੇ। ਥਣ ਚਾਰ ਹੀ ਨੇ ਇਹਦੇ,
ਥਣ ਚਾਰੇ ਆਪਾਂ ਝੋਲੀ ਚੈੱਕ ਕਰਾ ਦਾਂਗੇ ਬੰਨ ਕੇ,
ਥਣ ਸਿੰਗਲ 4। ਨੰਬਰ ਇਹਦਾ ਰਹੂਗਾ ਤੀਜਾ, ਕਿਉਂਕਿ ਮੀਣੀ ਇਹਦੇ ਚ ਮੇਰਾ ਖਿਆਲ 3-4 ਨੇ ਲਗਭਗ। ਉਦਾਂ ਅੱਖ ਉੱਖ ਬਾਹਲੀ ਚੰਗੀ ਆ ਇਹਦੀ।
ਬਾਹਲੀ ਚੰਗੀ ਹੈ ਬਾਈ।
ਇੱਥੋਂ ਕਰਾ ਦੀ ਲੱਭੀ ਚੈੱਕ, ਤੇ ਸਿੰਗ ਇੱਕ ਵਾਰੀ ਤੁਹਾਨੂੰ ਫਿਰ ਕਰਾ ਦੇਣਾ ਚੈੱਕ, ਦੋਵੇਂ ਸਿੰਗ ਹਲਦੇ ਆ, ਉਹਦਾ ਕੋਈ ਡਾਊਟ ਵਾਲਾ ਸਿਸਟਮ ਨਹੀਂ। ਮੱਥੇ 'ਚ ਬੱਲ ਆ ਗਿਆ, ਅੱਖਾਂ ਆ ਗਈਆਂ, ਚਾਰੇ ਪੈਰ ਆ ਗਏ, ਪ੍ਰੋਪਰ ਜੀ ਮਾਰਕਿੰਗ ਰਹੂਗੀ, ਬਿਲਕੁਲ ਪ੍ਰੋਪਰ ਪ੍ਰੋਪਰ ਜੀ।
ਚਾਰੇ ਪੈਰ ਆ ਗਏ ਬਾਈ, ਮਿੱਟੀ ਮੁੱਟੀ ਕਰਕੇ ਲੱਗੇ ਨੇ।
ਅੱਖਾਂ ਜ਼ਰੂਰ ਕਰਾ ਦੀ ਚੈੱਕ ਲੱਭੀ ਉਰੋਂ ਓਏ।
ਠੰਡੀ ਐਡੀ ਆ ਰੱਖੀ ਬਾਈ, ਲੈ ਠੰਡੀ ਐਡੀ ਆ, ਜਿੱਥੇ ਮਰਜ਼ੀ ਹੱਥ ਮਾਰ ਲਈ ਖੜ ਜਾਂਦੀ ਹੈ, ਪੂਛ ਚੱਕ ਕੇ ਖੜੇ।
ਕਿੰਨੀ ਉਮਰ ਦੱਸਿਆ ਸੀ ਇਹਦੀ?
14 ਮਹੀਨੇ।
14 ਮਹੀਨੇ। ਤੇ ਨੰਬਰ ਇਹਦਾ ਆ ਗਿਆ ਤੀਜਾ ਹਨਾ।
ਹਾਂਜੀ ਬਾਈ, ਇਹਦਾ ਨੰਬਰ ਤੀਜਾ ਬਾਈ।
ਆ ਲੈ ਚਲੋ ਅੰਦਰਲੇ ਬੰਨੇ। ਤੇ ਇਹਦਾ ਰੇਟ ਕੀ ਰਹਿਣ ਵਾਲਾ ਜੀ?
ਇਹਦਾ ਵੀ 36,000।
ਇਹਦਾ 36, ਨੰਬਰ ਤੀਜਾ, ਥਣ ਸਿੰਗਲ 4, ਮੀਣੀ ਬੱਲੀ, ਅੱਖਾਂ 'ਚ ਜਵਾਬ, ਨੀਲੀ ਆ ਗਈ, ਪ੍ਰੋਪਰ ਪ੍ਰੋਪਰ ਆ ਗਈ ਜਮਾ।
ਹਾਂਜੀ,
ਨੰਬਰ ਆ ਗਿਆ ਇਹਦਾ ਤੀਜਾ। ਕੀ ਰੇਟ ਦੱਸਿਆ ਇਹਦਾ?
36,000 ਬਾਈ।
ਇਹਦਾ ਬਾਈ ਕਹਿੰਦਾ ਲੈਣਾ 36। ਤੇ ਥਣ ਇੱਕ ਵਾਰੀ ਲੱਭੀ ਕਰਾ ਦਿਆ ਕਰ ਚੈੱਕ ਹਰੇਕ ਕੱਟੀ ਦੇ।
ਇਹ ਝੋਲੀ ਚੈੱਕ ਕਰਾ ਲਓ ਦੇਖ,
ਸਿੰਗਲ ਚਾਰ ਹੀ ਰਹਿਣਗੇ ਤਕਰੀਬਨ ਤਕਰੀਬਨ। ਲਾ ਅਗਲੇ ਨੰਬਰ ਵਾਲੀ ਦੇ ਪਹਿਲਾਂ ਥਣਾਂ ਦੀ ਮਾਰ ਦੇ, ਥਣ ਇਹਦੇ ਵੀ ਕਰਾ ਦੇ ਚੈੱਕ। ਝੋਲੀ ਝੋਲੀ ਇਹਨੂੰ ਵੀ ਚੰਗੀ ਆ ਨਾ,
ਬਾਹਲੇ ਢਾਂਚੇ ਤਕੜੇ ਦੀ ਕੱਟੀ ਆ ਬਾਈ। ਹਾਂ, ਚੌੜੀ ਆ ਪੂਰੀ ਪਲੀ ਹੋਈ।
ਚੌੜੀ ਆ ਉੱਤੋਂ ਹਨਾ, ਢਾਂਚਾ ਢੁੰਚਾ ਇਹਦਾ ਵੀ ਕਮਾਲ ਦਾ। ਨੰਬਰ ਇਹਦਾ ਆ ਗਿਆ ਚੌਥਾ, ਬਾਹਰਲੇ ਬੰਨੇ ਲਿਆ ਬਾਈ।
ਚੌਥਾ ਲੈ ਜਾ।
ਤੇ ਇਹਦਾ ਨੰਬਰ ਆ ਗਿਆ ਸੱਜਣੋ ਚੌਥਾ। ਥਣ ਇਹਦੇ ਤੁਹਾਨੂੰ ਸਟਾਰਟਿੰਗ ਦੀ ਚੈੱਕ ਕਰਾ ਤੇ ਸਿੰਗਲ ਚਾਰ ਹੀ ਰਹਿਣਗੇ। ਮਾਰਕਿੰਗ ਇਹਦੀ ਵੀ ਜਮਾ ਪ੍ਰੋਪਰ ਪ੍ਰੋਪਰ ਰਹੂ, ਅਗਲੇ ਪੈਰਾਂ 'ਚ ਹੈਗੇ ਆ ਨਿਸ਼ਾਨ ਆ ਸਾਰੀਆਂ ਨੇ ਤਕਰੀਬਨ ਹਨਾ।
ਹੈਗੀ ਆ ਬਾਈ, ਨਿਸ਼ਾਨੀ ਹੈਗੀ ਆ। ਹਾਂ ਬਾਈ।
ਇਹ ਇੱਥੋਂ ਮਾਰਦੀ ਕੈਮਰਾ ਲੱਭੀ ਹੋਈ, ਇੱਥੋਂ ਕੱਟ ਕੁੱਟ ਕਰਾ ਦੀ ਸਾਈਡ ਤੋਂ ਚੈੱਕ, ਥੋੜਾ ਥੋੜਾ ਇੱਥੇ ਜਾਂਦਾ ਜੀ ਹਨਾ।
ਹਾਂ ਬਾਈ, ਕੱਟ ਬਣਦਾ ਸੀ, ਬਸ ਰਹਿ ਗਿਆ ਜੀ।
ਠੀਕ ਹੈ ਗੱਲ।
ਹਾਂ, ਇਹਦੀ ਵੀ 14-15 ਮਹੀਨੇ ਆ ਬਾਈ।
ਇਹਦੀ ਉਮਰ ਕਿੰਨੀ ਹੈ? ਤਕਰੀਬਨ ਲਗਭਗ 3 ਨੰਬਰ ਵਾਲੀ ਦੇ ਲਗਭਗ ਜੀ ਉਮਰ ਆ ਗਈ ਇਹਨਾਂ ਦੀ।
ਹਾਂ, ਠੰਡੀ ਸੀਲ ਇਹ ਵੀ ਐਡੀ ਆ ਬਾਈ, ਜਿੱਥੇ ਮਰਜ਼ੀ ਰੱਸਾ ਛੱਡ ਦੇ ਲੈ ਖੜੀ ਰਹਿੰਦੀ ਪੂਛ ਚੱਕ ਕੇ।
ਤੇ ਇਹਦਾ ਰੇਟ ਕੀ ਰਹਿਣ ਵਾਲਾ?
ਇਹਦਾ ਵੀ 36,000 ਆ ਬਾਈ, ਤੀਜੇ ਤੇ ਚੌਥੇ ਵਾਲੀ ਦਾ ਸੇਮ ਹੀ ਰੇਟ ਹੈਗਾ।
ਦੋਨੇ ਕਿੰਨੇ ਦੇ ਹੋਣਗੇ ਇਹ?
ਕਰ ਲਾਂਗੇ ਬਈ ਮਾਣ ਤਾਨ, ਜਿੰਨਾ ਵੀ ਕੋਈ ਬੰਦਾ ਕਹੂਗਾ ਆਪਾਂ ਉਸ ਹਿਸਾਬ ਨਾਲ ਕਰ ਲਾਂਗੇ ਵੀ ਜੇ ਕੋਈ ਜੋੜੇ ਲੈਂਦਾ ਜਾਂ ਕੋਈ ਵੱਧ ਲੈਂਦਾ ਉਸ ਹਿਸਾਬ ਨਾਲ ਕਰ ਲਾਂਗੇ।
ਠੀਕ ਹੈ ਗੱਲ। ਅੱਜ ਦੋ ਲੈਂਦਾ, ਚਾਰ ਲੈਂਦਾ ਤਾਂ ਉਦਾਂ ਦਾ ਕੰਸੈਸ਼ਨ ਹੋ ਜਾਊਗਾ, ਤੇ ਜੇ ਕੋਈ ਕੱਲੀ ਕੱਲੀ ਲੈਂਦਾ ਤੇ ਫੇਰ ਬਾਈ ਕਹਿੰਦਾ ਉਦਾਂ ਦਾ ਹੋ ਜਾਊਗਾ।
ਹਾਂ।
ਮਾਰਕਾ ਮੂਰਕਾ ਲੱਭੀ ਚੈੱਕ ਕਰਾ ਦੀ ਹਰੇਕ ਪੱਖ ਤੋਂ। ਤੇ ਸੁਭਾਅ ਤਾਂ ਜ਼ਿਆਦਾਤਰ ਜਿਵੇਂ ਮੈਂ ਤੁਹਾਨੂੰ ਕਹਿਣਾ ਹੁੰਦਾ ਵੀ ਨੀਲੀ ਰਾਵੀ ਨਸਲ ਆ ਜਿਹੜੀ, ਇਹਦਾ ਠੰਡਾ ਹੀ ਹੁੰਦਾ ਮੋਰਾ ਦੇ ਮੁਕਾਬਲੇ, ਜ਼ਮੀਨ ਅਸਮਾਨ ਦਾ ਫਰਕ ਪਾਉਂਗੇ ਇਹਦੇ ਸੁਭਾਅ 'ਚ, ਬਿਲਕੁਲ ਠੰਡੀ ਰਹੂਗੀ।
ਹਾਂ ਬਾਈ,
ਨੰਬਰ ਇਹਦਾ ਰਹੂਗਾ ਚੌਥਾ, ਸਿੰਗਲ ਦਾ ਰੇਟ ਰਹੂਗਾ 36,000।
ਮਜ਼ਬੂਤੀ ਬਹੁਤ ਜ਼ਿਆਦਾ ਕੱਟੀ 'ਚ।
ਤੇ ਜੇ ਕਿਸੇ ਸੱਜਣ ਨੇ ਬਾਈ ਕਹਿੰਦਾ 2, 3, 4 ਲੈਣੀਆਂ ਤੇ ਫੇਰ ਮੰਨ ਲਓ ਰੇਟ ਹੋ ਜਾਊਗਾ ਉਦਾਂ ਦਾ। ਤੇ ਹੁਣ ਮਾਰਦੀ ਕੈਮਰਾ ਲੱਭੀ ਅਗਲੇ ਨੰਬਰ ਵਾਲੀ ਤੇ ਕੱਟ ਕੁੱਟ ਇਹਦਾ ਵੀ ਯਾਰ ਬੜਾ ਕਮਾਲ ਦਾ। ਅੱਲੇ ਆ ਇਹਨੂੰ ਵੀ ਬਾਹਰਲੇ ਬੰਨੀ ਲਿਆ ਬਾਈ। ਤੇ ਇਹਦਾ ਨੰਬਰ ਰਹੂਗਾ ਜੀ ਪੰਜਵਾਂ। ਇਹ ਵੀ ਟੇਢੇ ਕੱਟ ਚ ਆ ਗਈ, ਸਾਈਡ ਕੱਟ ਚ ਆ ਗਈ। ਥਣ ਇਹਦੇ ਵੀ ਸਿੰਗਲ ਚਾਰ ਰਹਿਣਗੇ ਤੇ ਮਾਰਕਿੰਗ ਇਹਦੀ ਵੀ ਪੂਰੀ ਕਮਾਲ ਦੀ ਆ। ਅਗਾਂਹ ਵਾਲੇ ਪੈਰਾਂ ਤੋਂ ਦਿਖਾ ਦੀ ਇੱਕ ਵਾਰੀ, ਪੈਰਾਂ ਦੀ ਮਾਰਕਿੰਗ ਪੂਰੀ ਅਸਲ ਰਹੂ ਤੇ ਸਾਈਡ ਤੋਂ ਕੱਟ ਕੁੱਟ ਵੀ ਬੜਾ ਕਮਾਲ ਦਾ ਰਹੂਗਾ। ਤੇ ਜ਼ਬਾਨ ਵੀ ਇਹਨਾਂ ਦੀ ਗੁਲਾਬੀ ਰਹੂਗੀ ਤਕਰੀਬਨ।
ਜ਼ਬਾਨ ਗੁਲਾਬੀ ਹੋਊਗੀ ਵੀ, ਉਹਦੀ ਵੀ ਜ਼ਿੰਮੇਵਾਰੀ ਹੋਊਗੀ।
ਠੀਕ ਹੈ ਜੀ।
ਜਿਵੇਂ ਇਹ ਕੱਟੀ ਦੇ ਕੁਆਲਿਟੀ ਇੰਨੀ ਆ ਵੀ ਇਹਦੇ ਚਾਰੇ ਪੈਰਾਂ ਤੇ ਮਾਰਕਿੰਗ ਆ ਗਈ। ਬਾਹਲੇ ਭਰਾ ਟੇਢੇ ਕੱਟ 'ਚ ਚਾਰੇ ਪੈਰਾਂ ਤੇ ਮਾਰਕਿੰਗ ਮੰਗਦੇ ਨੇ, ਵੈਸੇ ਤਾਂ ਮੂਰਲੇ ਆ ਤੇ ਹੁੰਦੀ ਨਹੀਂ, ਮਗਰਲੇ ਤੇ ਹੁੰਦੀ। ਹਾਂ, ਮਗਰਲੇ ਤੇ ਹੁੰਦੀ ਆ ਟੇਢੇ ਕੱਟ 'ਚ।
ਜ਼ਿਆਦਾਤਰ ਇਹਦੇ ਮੇਰਾ ਖਿਆਲ ਹੈ ਮਗਰਲੇ ਮਗਰਲੇ ਪੈਰ ਹੁੰਦੇ ਆ ਜਿਹੜੀਆਂ ਟੇਢੇ ਕੱਟ ਚ ਆ ਜਾਂਦੀ ਆ, ਪਰ ਇਹਦੇ ਪ੍ਰੋਪਰ ਮਾਰਕਿੰਗ ਆ, ਪੂਰੀ ਕਮਾਲ ਦੀ ਮਾਰਕਿੰਗ।
ਇਹਦੇ ਜਮਾ।
ਇੱਕ ਤਾਂ ਥੋੜੀ ਹੁੰਦੀ ਆ, ਪੂਰੀ ਅਸਲੀ ਆ ਹਨਾ। ਇਹਦੀ ਉਮਰ ਕਿੰਨੀ ਆ ਧਿਆਨ?
ਇਹਦੀ ਬਾਈ 13-14 ਮਹੀਨੇ ਆ।
13 ਤੋਂ 14 ਮਹੀਨੇ।
ਹਾਂਜੀ ਬਾਈ,
ਆ ਲੈ ਚਲੋ ਅੰਦਰਲੇ ਬੰਨੇ, ਥਣ ਇਹਦੇ ਚਾਰ ਹੀ ਰਹਿਣਗੇ ਸਿੰਗਲ।
ਉੱਥੇ ਚੈੱਕ ਕਰਾ ਦਾਂਗੇ ਬਾਈ। ਇਹਦਾ ਇੱਕ ਥਣ ਗੁਲਾਬੀ ਵੀ ਹੈ।
ਠੀਕ ਹੈ ਗੱਲ। ਪੈਸੇ ਕਿੰਨੇ ਲਵਾਂਗੇ ਇਹਦੇ?
ਇਹਦਾ 37,000 ਬਾਈ।
ਇਹਦਾ 37, ਇਹਦਾ 1000 ਵਧਾ ਦਾਂਗੇ ਉਹਨਾਂ ਨੂੰ।
ਹਾਂਜੀ, ਬਸ ਇਹ ਤਾਂ ਵੱਧ ਕਰਨਾ ਸੀ ਰੇਟ, ਆਪਾਂ ਨੂੰ ਐ ਵੀ ਚੱਲ ਅੱਜ ਆਪਣੇ ਕੋਲ ਮਾਲ ਵੱਧ ਹੈਗਾ, ਕਿਉਂਕਿ ਇਹਦਾ ਟੇਢੇ ਕੱਟ 'ਚ ਚਾਰੇ ਪੈਰਾਂ ਤੇ ਮਾਰਕਿੰਗ ਦਾ ਕੱਟੀ ਚਾਹੇ 40,000 ਦੀ ਤੀ।
ਠੀਕ ਹੈ ਗੱਲ। ਆ ਜਾ ਆ ਆ ਜਾ ਆ ਜਾ ਲੱਭੀ, ਇੱਥੋਂ ਕਰਾ ਚੈੱਕ ਓਏ, ਤੇ ਆਹ ਕਰਾ ਦੇ ਚੈੱਕ। ਥਣ ਵੀ ਇੱਕ ਗੁਲਾਬੀ ਆ ਗਿਆ ਤੇ ਮਾਰਕਿੰਗ ਵੀ ਆ ਗਈ। ਤੇ ਇਹਦਾ ਰੇਟ ਰਹੂਗਾ 37,000। ਨੰਬਰ ਮੁਤਾਬਕ ਗੱਲਬਾਤ ਕਰੀ ਜਾਇਓ। ਇਹਦਾ ਨੰਬਰ ਰਹਿਣ ਵਾਲਾ ਪੰਜਵਾਂ। ਤੇ ਛੇਵੇਂ ਤੇ ਤੁਹਾਨੂੰ ਮੀਣੀ ਫੇਰ ਲੱਗਿਆ ਦਿਖਾਉਣ ਇੱਕ। ਤੇ ਇਹਦਾ ਨੰਬਰ ਰਹੂਗਾ ਜੀ ਛੇਵਾਂ। ਇਹ ਮੀਣੀ ਆ ਗਈ ਮੇਰਾ ਖਿਆਲ ਆ ਇਸ ਲਾਟ ਚੋਂ ਤੀਜੀ ਮੀਣੀ ਆ ਹਨਾ।
ਹਾਂਜੀ ਬਾਈ,
ਜੇ ਧਿਆਨ ਤਿੰਨੀ ਮੀਣੀਆਂ ਮੰਗਾਉਂਦਾ ਹੋਇਆ ਕੋਈ ਆਨਲਾਈਨ।
ਕਰ ਲਾਂਗੇ ਬਾਈ, ਕੋਈ ਗੱਲ ਨਹੀਂ। ਆਪਾਂ ਕੱਲੀ ਕੱਲੀ ਦਾ ਰੇਟ ਤਾਂ ਦੱਸ ਹੀ ਦਿੱਤਾ, ਬਾਕੀ ਉਹ 'ਚ ਇਹਦੇ ਵੀ ਬਾਈ ਤਾਂ ਗਾਲਾਂ ਕਰਦੀ ਦਾ ਵੀ ਹਲਦੇ ਨਾਲ ਇਹਦੇ ਬਾਲੇ ਹਲਦੇ ਨੇ।
ਠੀਕ ਹੈ। ਸਿੰਗ ਹਲਦੇ ਆ ਇਹਦੇ ਵੀ, ਇਹਦੇ ਬਾਲੇ ਹਲਦੇ ਆ ਨਾ, ਇਹਦਾ ਸਿਰ ਵੀ ਹਲਦਾ ਨਾਲ ਅੱਧਾ ਜਦੋਂ ਸਿੰਘ ਹਲਾਉਣੇ ਆ ਜਦੋਂ ਹਨਾ।
ਹਾਂ, ਸਿਰ ਵੀ ਹਲਦਾ ਇਹਦਾ, ਪਾਸਾ ਵੀ ਇੱਕ ਚਿੱਟਾ ਆ ਗਿਆ। ਆਪਾਂ ਪਹਿਲਾਂ ਵੀ ਵੀਡੀਓ 'ਚ ਗੱਲ ਕਰੀ ਆ, ਜਿਹਦਾ ਅੱਖ ਤੋਂ ਸਾਰਾ ਪਾਸਾ ਚਿੱਟਾ ਹੋਵੇ ਇਹ ਘੱਟ ਮਿਲਦੀ ਆ।
ਠੀਕ ਹੈ, ਠੀਕ ਹੈ ਜੀ। ਤੇ ਮਾਰਕਿੰਗ ਇਹਦੀ ਵੀ ਫੁੱਲ ਆ ਹਨਾ, ਚਾਰੇ ਪੈਰਾਂ ਨੂੰ ਆ ਗਈ ਤਕਰੀਬਨ ਤਕਰੀਬਨ।
ਇਹ 'ਚ ਪਲੱਸ ਪੁਆਇੰਟ ਆ ਗਿਆ ਇਹਦੇ ਵੀ। ਹਾਂ ਬਾਈ, ਚਾਰੇ
ਸੁਭਾਅ ਦੀ ਠੰਡੀ ਆ ਨਾ।
ਬਾਹਲੀ ਜ਼ਿਆਦੇ ਬਾਈ ਆ।
ਇਹਦੀ ਉਮਰ ਕਿੰਨੀ ਹੈ?
ਇਹਦੀ ਬਈ 18 ਮਹੀਨੇ ਹੈਗੀ, 18 ਤੋਂ 19 ਮਹੀਨੇ ਹੋਊਗੀ। ਇਹਦਾ ਢਾਂਚਾ ਨੀਲੀ ਵਾਲਾ, ਥੋੜੀ ਜਿਹੀ ਮਧਰੀ ਜ਼ਰੂਰ ਰਹੂਗੀ।
1.5 ਸਾਲ ਦੇ ਲਗਭਗ ਆ ਗਈ, ਪੂਰੇ ਡੇਢ ਦੀ।
ਹਾਂਜੀ ਬਾਈ, ਹਾਂਜੀ। 1.5 ਸਾਲ ਦੇ।
ਤੇ ਇੱਥੋਂ ਕਰਾਈ ਲੱਭੀ ਚੈੱਕ, ਚਗਾਲੇ ਹੀ ਕਰੀ ਜਾਂਦੇ ਆ, ਠੰਡੀ ਬਹੁਤ ਆ। ਯਾਰ ਸਿੰਗ ਬਹੁਤ ਹਲਦੀ ਆ ਯਾਰ ਇਹ।
ਮਜ਼ਬੂਤੀ ਬਾਹਲੀ ਆ ਕੱਟੀ 'ਚ।
ਇੱਥੋਂ ਕਰਾ ਦੀ ਚੈੱਕ, ਦੋਨੇ ਸਿੰਗ ਹਲਦੇ ਆ, ਮੀਣੀ ਵੀ ਆ ਗਈ ਤੇ ਟੇਡੇ ਕੱਟ ਚ ਯਾਰ ਨੀਲੀ ਵੀ ਆ ਗਈ ਤੇ ਜ਼ਬਾਨ ਵੀ ਤਕਰੀਬਨ ਹਨਾ ਗੁਲਾਬੀ ਹੋਊਗੀ ਬਾਈ।
ਹਾਂਜੀ ਬਾਈ, ਹਾਂਜੀ, ਗੁਲਾਬੀ ਜ਼ਬਾਨ ਹੋਊਗੀ। ਸਿੰਗ ਵੀ ਇਹ ਛੋਟਾ ਰੱਖੂਗੀ, ਬਾਹਲਾ ਵੱਡਾ ਨਹੀਂ ਕਰਦੀ ਹੈਗੀ।
ਠੀਕ ਆ, ਜਿਹਦੇ ਜ਼ਿਆਦਾ ਸਿੰਗ ਹਲਦੇ ਆ।
ਹਾਂ, ਜਿਹਦਾ ਜ਼ਿਆਦਾ ਸਿੰਗ ਹਲਦੇ। ਹਾਂ,
ਆ ਲੈ ਚਲੋ ਅੰਦਰਲੇ ਬੰਨੇ। ਉਮਰ ਇਹਦੀ ਆ ਗਈ 18 ਮਹੀਨੇ ਦੇ ਲਗਭਗ। ਥਣ ਅੰਦਰਲੇ ਬੰਨੇ ਜਾ ਕੇ ਚੈੱਕ ਕਰਾ ਦੂੰਗਾ, ਸਿੰਗਲ ਚਾਰ ਹੀ ਰਹਿਣਗੇ। ਇਹਦੀ ਸਾਂਭ ਤੁਹਾਨੂੰ ਥੋੜੀ ਕਰਨੀ ਪੈਣੀ ਆ ਕਿਉਂਕਿ ਇਹਨੇ ਛੇਤੀ ਤਿਆਰ ਹੋ ਜਾਣਾ। ਢਾਂਚਾ ਜਿਵੇਂ ਬਾਈ ਨੇ ਤੁਹਾਨੂੰ ਦੱਸਿਆ ਵੀ ਨੀਲੀ ਰਾਵੀ ਵਾਲਾ ਅਸਲ ਜਿਹਾ ਢਾਂਚਾ ਰੱਖੂ, ਜਿਆਦੇ ਨਾ ਮੋਹਰਾ ਕ੍ਰਾਸ ਵਾਂਗੂ ਉੱਚੀ ਨਹੀਂ ਜਾਂਦੀ ਜਿਆਦੇ। ਇਹ ਇੱਥੇ ਜੇ ਲਿਆਈ ਲੱਭੀ ਕੈਮਰਾ, ਇੱਥੋਂ ਮਾਰਦੀ ਕੈਮਰਾ, ਥਣ ਥੁਣ ਚੈੱਕ ਕਰਾ ਦੀ ਕਿਉਂਕਿ ਥਣਾਂ ਦੀ ਸ਼ਿਕਾਇਤ ਹੀ ਜ਼ਿਆਦੇ ਹੁੰਦੀ ਆ ਕੱਟੀਆਂ 'ਚ।
ਬਾਹਲੀ ਚੰਗੀ, ਬਾਹਲੀ ਚੰਗੀ ਝੋਲੀ ਆ ਬਾਈ ਇਹਦੀ ਤਾਂ।
ਤੇ ਹੁਣ ਮਾਰਦੀ ਕੈਮਰਾ ਉਰਲੇ ਪਾਸੇ। ਇਹਦਾ ਰੇਟ ਕੀ ਰਹਿਣ ਵਾਲਾ ਜੀ?
ਇਹਦਾ ਬਾਈ 52,000 ਰੁਪਏ ਰੇਟ ਹੈ ਜੀ।
ਇਹ ਤਾਂ ਮੇਰਾ ਖਿਆਲ ਸਭ ਤੋਂ ਰੇਟ ਜ਼ਿਆਦੇ ਆ।
ਜ਼ਿਆਦਾ ਤਾਂ ਬਾਈ ਇਹ ਆਈ ਮਹਿੰਗੀ ਹੈ, ਵੱਡੀ ਵੀ ਹੈ ਤੇ ਮੀਣੀ ਵੀ ਆ ਗਈ।
ਹਾਂ, ਵੱਡੀ ਵੀ ਆ ਗਈ ਤੇ ਮਾਰਕਿੰਗ ਵੀ ਆ ਗਈ ਹੈ ਨਾ।
ਸਿੰਗ ਇਹ ਜਿਹੇ ਤਾਂ ਕਿਸੇ ਦੇ ਮਿਲਦੀ ਨਹੀਂ ਹੈਗੇ ਮੀਣੀਆਂ।
ਜਿੰਨੇ ਸਿੰਗ ਇਹਦੇ ਹਲਦੇ ਆ ਨਾ।
ਹਾਂ, ਇਹਦੇ ਹਲਦੇ ਨੇ, ਛੋਟਾ ਵੀ ਰੱਖੂ ਸਿੰਗ।
ਹਾਂ, ਇਹ ਸਿੰਗ ਵੱਧਦਾ ਨਹੀਂ।
ਮੀਣੀ ਵੀ ਬਾਕੀ ਮਾਰਕਾ ਵੀ ਬਾਈ ਊਂ ਚੰਗਾ ਇਹਦਾ, ਬਿਨਾ ਮੀਣੀ ਤੋਂ ਵੀ ਇਹ ਕੱਟੀ ਵਧੀਆ ਕੀਮਤ ਦੀ ਸੀਗੀ।
ਠੀਕ ਹੈ ਗੱਲ। ਨੰਬਰ ਆ ਗਿਆ ਇਹਦਾ ਛੇਵਾਂ ਹਨਾ।
ਨੰਬਰ ਆ ਗਿਆ ਛੇਵਾਂ ਜੀ।
ਤੇ ਹੁਣ ਮਾਰੀ ਕਰੀ ਆਪਣਾ ਲੱਭੀ ਸੱਤਵੇਂ ਤੇ ਕੈਮਰਾ ਤੇ ਬਾਹਰਲੇ ਬੰਨੇ ਲਿਆ। ਲੈ ਸੱਜਣੋ, ਸੱਤਵੇਂ ਨੰਬਰ ਤੇ ਤੁਹਾਨੂੰ ਇੱਕ ਯੂਨੀਕ ਜੀ ਕੱਟੀ ਦਿਖਾ ਦੂੰਗਾ। ਇਹ ਆ ਗਈ ਰੌਸ਼ੀ। ਇਹ ਨਾ ਮੋਹਰਾ ਚ ਆਉਂਦੀ ਆ, ਨਾ ਨੀਲੀ ਚ ਆਉਂਦੀ ਆ ਤੇ ਨਾ ਹੀ ਆਉਂਦੀ ਆ ਗ੍ਰੇਡਡ ਚ ਬਾਈ ਹਨਾ। ਇਹ ਅਲੱਗ ਜੀ ਨਸਲ ਹੀ ਆ ਗਈ ਇੱਕ।
ਹਾਂਜੀ ਬਾਈ, ਬਸ ਰੋਸ।
ਥਣ ਇਹਦੇ ਵੀ ਸਿੰਗਲ ਚਾਰ ਹੀ ਨੇ।
ਹਾਂਜੀ ਬਾਈ, ਇਹਦੀ ਵੀ 18 19 ਮਹੀਨੇ ਹੈਗੀ।
ਇਹਦੀ ਉਮਰ ਕਿੰਨੀ ਆ? ਸਿੰਗ ਸੁੰਗ ਤਾਂ ਬਾਹਲਾ ਬੰਦ ਆ ਨਾ, ਜਿਵੇਂ ਭਰਾ ਕਹਿੰਦੇ ਵੀ ਢੇਲਾ ਨਹੀਂ ਟੱਪਦਾ, ਉਹ ਹੈਗਾ ਸਿਸਟਮ ਹਨਾ, ਟੱਪਣਾ ਨਹੀਂ ਹਨਾ ਜੇ ਲਿਆ ਕੇ ਪਾਉਣ ਲੱਗ ਪਈਏ।
ਬਾਹਲਾ ਬੰਦ ਸਿੰਗ ਆ ਬਾਈ। ਹਾਂ ਬਾਈ, ਇਹਦੇ ਤਾਂ ਸੱਚੋਂ ਨੀ ਟੱਪਦਾ, ਉਂਗਲ ਵੀ ਨਹੀਂ ਟੱਪਦੀ ਹੈਗੀ।
ਠੀਕ ਹੈ ਗੱਲ।
ਹਾਂ,
ਲੈ ਚੱਲੋ ਇਹਨੂੰ ਵੀ ਅੰਦਰਲੇ ਬੰਨੇ। ਇਹਦੀ ਮਾਂ ਦੁੱਧ ਕਿੰਨਾ ਕਰਿਆ?
ਇਹਦਾ ਬਾਈ 16 17 ਕਿਲੋ ਰਿਹਾ, ਚੰਗੀ ਮਾਂ ਦੀ ਹੈ ਇਹ ਕੱਟੀ,
ਠੀਕ ਹੈ ਜੀ। ਝੋਲੀ ਵੀ ਚੰਗੀ ਹੈ ਨਾ, ਐਕਟਿਵ ਵੀ ਪੂਰੀ ਏ, ਐਕਟਿਵ ਵੀ ਪੂਰੀ ਹੈ, ਝੋਲੀ ਵੀ ਚੰਗੀ ਹੈ ਤੇ ਹੈਗੀ ਵੀ ਯੂਨੀਕ ਜੀ ਆ ਥੋੜੀ, ਸਾਰੀਆਂ ਨਾਲੋਂ ਅਲੱਗ ਜਿਹੀ ਦੀ ਰਹੂਗੀ।
ਬਾਹਲੀ ਚੰਗੀ ਹੈ ਬਾਈ। ਬਾਈ ਇਹਦੀ ਲੈ ਆਪਾਂ ਝੋਲੀ ਚੈੱਕ ਕਰਾ ਦਈਏ।
ਇਹ ਰਹੂਗੀ ਰੌਸ਼ੀ। ਜਿੱਦਾਂ ਦਾ ਮਰਜ਼ੀ ਸੀਮਨ ਲਾ ਲਿਓ, ਨੀਲੀ ਦਾ ਲਾ ਲਿਓ, ਮੋਹਰਾ ਦਾ ਲਾ ਲਿਓ, ਗ੍ਰੇਡਡ ਦਾ ਲਾ ਲਿਓ, ਇਹਨੇ ਹਰ ਤਰ੍ਹਾਂ ਦੀ ਬੱਚਾ ਪਾ ਦੇਣਾ। ਤੇ ਥਣ ਇਹਦੇ ਮੇਰਾ ਖਿਆਲ ਆ ਗਾਵਾਂ ਵਾਂਗੂ ਗੁਲਾਬੀ ਨੇ ਨਾ।
ਗੁਲਾਬੀ ਨੇ ਬਾਈ, ਇਹ ਦੁੱਧ ਦੀ ਨਿਸ਼ਾਨੀ ਹੁੰਦੀ ਆ, ਰੋਸ਼ੀ ਜਿਹੜੀ ਹੁੰਦੀ ਆ ਨਾ ਚੰਗੀ ਮੰਨੀ ਜਾਂਦੀ ਆ ਇਹ।
ਠੀਕ ਆ,
ਇਹ ਵੀ ਮਤਲਬ ਦੁੱਧ ਵਾਲੀ ਮੰਨੀ ਜਾਂਦੀ ਆ ਇਹ ਜਿਹੜੀ ਰੋਸ਼ੀ ਹੁੰਦੀ ਹੈਗੀ।
ਠੀਕ ਆ ਜੀ।
ਹਾਂ, ਰੇਟ ਬਾਈ ਇਹਦਾ 40,000।
ਇਹਦਾ ਰੇਟ ਕੀ ਰਹੂਗਾ ਜੀ? ਇਹਦਾ 40, ਨੰਬਰ ਇਹਦਾ ਸੱਤਵਾਂ ਰਹੂਗਾ ਹਨਾ।
ਨੰਬਰ ਇਹਦਾ ਸੱਤਵਾਂ। ਹਾਂਜੀ ਬਾਈ,
ਹਾਂ, ਲਾਸਟ ਤੇ ਦਿਖਾਵਾਂਗੇ ਬੁੱਲ ਹਨਾ। ਉਦੋਂ ਪਹਿਲਾਂ ਮੈਂ ਕਹਿੰਦਾ ਛੋਟੀਆਂ ਕੱਟੀਆਂ ਦਿਖਾ ਦਈਏ ਤੇਰੀਆਂ।
ਲਾਸਟ ਇਹ ਦਿਖਾ ਦੇਣਾ ਬਾਈ।
ਆਹ ਛੋਟੀਆਂ ਦਿਖਾ ਦੇ ਲੱਭੀ ਹੋਏ, ਇਹਨਾਂ ਨੂੰ ਤਾਂ ਜਵਾਕ ਖੇਡ ਖੂਡ ਲੱਗੇ ਰਿਹਾ ਕਰਨਗੇ ਤੇ ਨਾਲੇ ਇਹਨਾਂ ਨੇ ਤਿਆਰ ਹੋ ਜਾਣਾ, FD ਵਾਲਾ ਸਿਸਟਮ ਹੀ ਹੋ ਜਾਣਾ।
ਬਾਈ ਬਹੁਤ ਡਿਮਾਂਡ ਕਰਦੇ ਨੇ ਭਰਾ।
ਇਹਨਾਂ ਨੂੰ ਦੋਹਾਂ ਨੂੰ ਲੈ ਜਾ। ਉਮਰ ਕਿੰਨੀ ਇਹਨਾਂ ਦੀ?
ਉਮਰ ਤਾਂ ਬਾਈ ਇਹ ਬੱਚੇ ਦੁੱਧ ਚੁੰਗਦੀ ਆਏ ਨੇਗੇ, ਮੰਨ ਲਾ ਵੀ 7-8 ਮਹੀਨੇ ਦੇ ਵਿੱਚੇ ਨੇ ਦੋਨੇ, ਕੋਈ 4 ਮਹੀਨੇ ਰਹੂਗੀ, ਕੋਈ 5 ਦਾ ਹੋਊ, ਬਸ ਐਂ ਜਿਹੇ ਨੇ।
6 ਦੇ ਅੰਦਰ ਹੀ ਨੇ।
ਹਾਂਜੀ ਬਾਈ, 6 ਦੇ ਅੰਦਰ ਹੀ ਨੇ।
ਇੱਥੇ ਜੇ ਰੋਕ ਲਈ, 6 ਦੇ ਲਗਭਗ ਜੇ ਆ ਗਈ ਹਨਾ। ਆਹ ਤਾਂ ਬਾਹਲਾ ਨਿੱਕਾ ਜਿਹਾ ਨਾ, ਆਹ ਤਾਂ ਬਾਹਲਾ ਨਿੱਕਾ ਜਿਹਾ ਲੱਭੀ ਓਏ।
ਮਾਰਕਾ ਮੂਰਕਾ ਬਾਹਲਾ ਚੰਗਾ ਬਾਈ।
ਇੱਥੇ ਮਾਰਦੀ ਕੈਮਰਾ ਤੇ ਹੁਣ ਇੱਥੇ ਮਾਰਦੀ। ਇਹ ਦੋਨੇ ਦੇਣੇ ਆ ਇਕੱਠੇ ਕਿਸੇ ਦੇ, ਜੀ ਜਿਹਾ ਲੱਗ ਜੂ ਦੋਵਾਂ ਦਾ ਨਾ।
ਦੋਨੇ ਇਕੱਠੇ ਦੇਵਾਂਗੇ ਬਾਈ, ਜੀ ਲੱਗ ਜੂਗਾ। ਇੱਕੋ ਹੀ ਘਰੋਂ ਆਏ ਨੇ ਮੰਨ ਲਓ, ਇਹਨਾਂ ਦੇ ਬਾਈ ਹੋਰ ਹੈਗਾ, ਜਿਹੜੀ ਇਹਨਾਂ ਦੇ ਮਾਵਾਂ ਨੇ ਬੱਚੇ ਦਾ ਨਹੀਂ ਬਾਹਲਾ ਕਰਦੀਆਂ ਹੈਗੀਆਂ, ਸੀਲ ਪਾਣਾ ਇੰਨਾ ਹੁੰਦਾ ਇਹਨਾਂ 'ਚ ਵੀ ਨਹੀਂ ਤਾਂ ਮੱਝ ਆਪਣੇ ਜੇ ਬੱਚਾ ਬੁੱਚਾ ਨਾ ਹੋਵੇ ਛੇਤੀ ਮਿਲਦੀ ਨਹੀਂ।
ਠੀਕ ਆ, ਠੀਕ ਹੈ ਗੱਲ। ਉਹ ਸਿੰਗ ਸੁੰਗ ਬਰੀਕ ਹੋਊਗਾ ਜਮਾ ਹਨਾ।
ਹਾਂ, ਬਰੀਕ ਸਿੰਗ ਬਾਈ, ਮਾਰਕਾ ਬਾਹਲਾ ਚੰਗਾ, ਮੇਲੇ ਵਾਲਾ ਮਾਰਕਾ। ਕਿਸੇ ਭਰਾ ਨੇ ਅਗਲੇ ਸਾਲ ਤਿਆਰ ਕਰਨੀ ਹੋਵੇ, ਇੱਕ ਸਾਲ ਲੈਣਾ ਚ ਅਗਲੇ ਸਾਲ ਵੀ ਪੈ ਜੂਗੀ ਇਹ।
ਪੈਸੇ ਕਿੰਨੇ ਲਵਾਂਗੇ ਨਾ ਦੋਨਾਂ ਦੇ?
ਬਾਈ ਇਹਨਾਂ ਦੋਵਾਂ ਦਾ 50,000 ਲਵਾਂਗੇ। ਹਾਂ ਬਾਈ, ਉਹ ਚੋਂ ਮਾਨਤਾਨ ਕਰ ਦਾਂਗੇ।
ਪੂਰਾ 50, ਅੰਗਰੇਜ਼ੀ 'ਚ 50 ਕਹਿ ਲਈਏ ਨਾ, 50,000।
ਕਹਿ ਦਈਏ ਜੀ, ਹਾਂਜੀ ਹਾਂਜੀ ਹਾਂਜੀ, ਕਰ ਦਾਂਗੇ ਬਾਈ, ਕਰ ਦਾਂਗੇ।
ਤੇ ਮਾਫੀ ਹੋ ਜੂ ਕੁਛ ਇਹ 'ਚੋਂ?
ਦੇਖੀ ਬੱਚਾ ਕਿੰਨਾ ਪਿਆਰਾ।
ਠੀਕ ਹੈ ਗੱਲ।
ਇੱਕ ਹੋਰ ਆ ਬਾਈ, ਇਹਦੀ ਉਰੀ ਆਪਾਂ ਡਿਟੇਲ ਦੇ ਦਈਏ।
ਹਾਂਜੀ
ਇਹਦੇ A to Z ਮਾਰਕੇ ਨੇ, ਚਾਰੇ ਪੈਰਾਂ ਤੇ, ਸ਼ੂਅ ਤੇ, ਮੱਥੇ ਪਟਾ ਸੋਹਣਾ ਹਨਾ, ਤੇ ਤੁੰਨ ਤੇ ਵੀ ਹੈਗਾ, ਸਾਰੇ ਮਾਰ ਕੇ ਪੂਰੇ ਕਰਦੀਆਂ ਨੇ।
ਹਾਂਜੀ, ਠੀਕ ਹੈ। ਹਾਂਜੀ ਹਾਂਜੀ, ਠੀਕ ਹੈ ਗੱਲ। ਤੇ ਇਹਦੇ ਵੀ ਪ੍ਰੋਪਰ ਜਿਹਾ ਮਾਰਕ ਹੈ ਹਨਾ।
ਇਹਦੇ ਵੀ ਬਾਈ, ਹਾਂ, ਇਹਦੇ ਮੂਹਰਲੇ ਪੈਰਾਂ ਤੇ ਵੀ ਹੈਗੇ, ਆਪਾਂ ਨਵਾਏ ਨਹੀਂ ਹੈਗੇ ਬੱਚੇ।
ਠੀਕ ਹੈ ਗੱਲ। ਉਹ ਨੀਚੇ ਵਾਲੇ ਪਾਸੇ ਹੋਊ ਥੋੜਾ ਜਿਹਾ, ਤੇ ਇੱਥੋਂ ਕਰਾ ਦੀ ਲੱਭੀ ਚੈੱਕ।
ਹਾਂਜੀ ਬਾਈ।
ਜਿਹੜੇ ਭਰਾ ਨਾ ਮੈਂ ਕਹੂੰਗਾ ਕੋਈ ਜਿਹਦੇ ਜਵਾਕ ਲੜਦੇ ਆ ਯਾਰ, ਕਤੂਰਾ ਕਤਾਰਾ ਲੈਣ ਨੂੰ ਕਹਿੰਦੇ ਹਨਾ, ਕਤੂਰੇ ਨਾਲ ਤੁਸੀਂ ਕੱਟੀਆਂ ਲੈ ਲਓ, ਉਹਨਾਂ ਨੇ ਦੁੱਧ ਪਿਲਾ ਦੇਣਗੀਆਂ ਹਨਾ, ਨਾਲੇ ਤੁਹਾਡੀ ਸੰਭਾਲ ਹੋ ਜੂਗੀ ਤੇ ਨਾਲੇ ਨਸਲ ਤਿਆਰ ਹੋ ਜੂ।
ਹਾਂ ਬਾਈ, ਕੋਈ ਕਹਿ ਵੀ ਨਹੀਂ ਸਕਦਾ, ਜਿਵੇਂ ਸਿਆਣੇ ਕਹਿ ਦਿੰਦੇ ਨੇ ਕਿ ਵੀ ਕੀ ਫਲਾਣੀ ਚੀਜ਼ ਦੁੱਧ ਦੇਊਗੀ, ਇਹਨਾਂ ਤੇ ਆਪਾਂ ਕਹਿ ਸਕਦੇ ਵੀ ਕਦੇ ਤਾਂ ਦੇਣਗੀਆਂ।
ਹਾਂਜੀ ਠੀਕ ਹੈ, ਵੀ ਇਹ ਦੁੱਧ ਦੇਣਗੀਆਂ।
ਹਾਂ ਦੇਣਗੀਆਂ ਬਾਈ।
ਠੀਕ ਹੈ ਗੱਲ ਆ, ਸਹੀ ਆ ਬਾਈ ਦੀ ਗੱਲ ਵੀ ਕੁੱਤੇ ਕਤੂਰਾ ਪਾਲਣ ਨਾਲੋਂ ਇਹਨਾਂ ਨੂੰ ਪਾਲ ਲਓ।
ਹਾਂ, ਅਗਲਾ
ਇਹ ਬਾਈ ਕਹਿੰਦਾ ਦੁੱਧ ਦੇਣਗੀਆਂ, ਤਿਆਰ ਹੋ ਜਾਣਗੀਆਂ, ਨਾਲੇ ਤੁਹਾਡੇ ਜਵਾਕ ਖੇਡ ਲੱਗੇ ਰਹਿਣਗੇ ਤੇ ਨਾਲੇ ਤੁਹਾਡੇ ਜਾ ਕੇ ਇਹਨਾਂ ਨੇ ਮੱਝਾਂ ਬਣ ਜਾਣਾ ਹਨਾ। ਇਹ ਜੋੜਾ ਬਾਈ ਕਹਿੰਦਾ 50,000 ਦਾ ਦੇ ਦੇਣਾ।
ਉਹ ਚੋਂ ਮਾਨ ਤਾਨ ਕਰ ਦਾਂਗੇ ਬਾਈ
ਜੇ ਕੋਈ ਸੱਜਣ ਇਹ ਦੋਹੇ ਲੈਂਦਾ ਵੀ ਦੇਣੀਆਂ ਇਕੱਠੀਆਂ ਨੇ, ਉਹਦੇ 'ਚੋਂ ਥੋੜਾ ਘਣਾ ਕਰ ਦਾਂਗੇ ਮਾਨਤਾਨ ਹਨਾ। ਉਹ ਕੱਟੀ ਲਿਆ ਉਰਲੇ ਬੰਨੇ, ਕੱਲੀ ਨੂੰ ਰੋਕ ਕੇ ਦਿਖਾ ਥੋੜਾ ਜਿਹਾ ਉਹਨੂੰ।
ਇਹਨੂੰ ਬਾਈ।
ਹਾਂ ਲਿਆ ਲਿਆ ਉਰਲੇ ਬੰਨੇ ਲਿਆ।
ਆ ਜਾ ਬਈ, ਆ ਜਾ ਓਏ, ਆ ਜਾ।
ਕੱਲੀ ਪਰ ਦੇਣੀ ਨਹੀਂ, ਕੱਲੀ ਵਾਸਤੇ ਘੰਟੀ ਨਾ ਲਾਇਓ, ਉਦਾਂ ਥੋੜੀ ਕੱਲੀ ਕੱਲੀ ਡਿਟੇਲ ਨਾਲ ਦਿਖਾ ਦੂੰਗਾ।
ਹਾਂ ਬਾਈ, ਇਕੱਲੀ ਨਹੀਂ ਦੇਣੀ ਹੈਗੀ। ਹਾਂ ਦੇਖ ਬਾਈ,
ਇੱਥੋਂ ਦਿਖਾ ਦੇ, ਇੱਥੋਂ ਕਰਾ ਚੈੱਕ ਇਹਦੀ ਮਾਰਕਿੰਗ, ਅੱਖ 100 ਦੀ 100 ਆ, ਸਟਰਕਚਰ ਮਜ਼ਬੂਤ ਆ ਇਹਦਾ ਹਨਾ।
ਹਾਂ ਆ ਫੇਸ ਵੀ ਬੜਾ ਜ਼ਿਆਦਾ ਸੋਹਣਾ ਬਾਈ।
ਹਾਂ ਸਟਰਕਚਰ ਪੂਰਾ ਮਜ਼ਬੂਤ ਆ ਗਿਆ। ਤੇ ਹੁਣ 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 ਇੱਧਰ ਨੂੰ ਲਿਆ, ਤੇ ਹੁਣ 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 ਲਿਆ ਲੱਭੀ ਆ ਇਹਦੇ ਤੇ ਯਾਰ।
ਚੰਗੀਆਂ ਮਾਵਾਂ ਦੀਆਂ ਕੱਟੀਆਂ ਨੇ ਬਾਈ ਗੁਰੀ, ਇਹ ਉਹ ਨਹੀਂ ਹੈਗਾ ਵੀ ਆਪਾਂ ਕੋਈ।
ਇਹ ਕਹੂਗੀ ਮੈਂ ਰਹਿ ਗਈ, ਮੈਂ ਦਿਖਾਈ ਨਹੀਂ ਹਨਾ, ਸਮਾਰ ਕੇ ਇਹ ਤੇ ਵੀ ਮਾਰਦੇ ਕੈਮਰਾ। ਇਹ 50 ਚੋਂ ਮਾਫੀ ਹੋ ਜੂਗੀ ਹਨਾ।
ਹਾਂਜੀ ਬਾਈ,
ਤੇ ਲਾਸਟ ਤੇ ਰਹਿ ਗਿਆ ਬੁੱਲ ਬਾਈ ਕੋਲੋਂ, ਚੰਗੇ ਰਿਕਾਰਡ ਵਾਲਾ, ਬਾਹਰਲੇ ਬੰਨੇ ਕੱਢ ਕੇ ਵਿਖਾ ਦਾਂਗੇ। ਤੇ ਲਾਸਟ ਤੇ ਸੱਜਣੋ ਤੁਹਾਨੂੰ ਮੈਂ ਦੱਸਿਆ ਸੀ ਵੀ ਇੱਕ ਬੁੱਲ ਦਿਖਾ ਦਾਂਗੇ, ਇੱਕ ਕੱਟਾ ਦਿਖਾ ਦਾਂਗੇ। ਲੰਬਾਈ ਬਹੁਤ ਰਹਿਣ ਵਾਲੀ ਹੈ ਇਹਦੀ, ਲੰਬਾ ਬਹੁਤ ਰਹੂਗਾ। ਇੱਥੇ ਰੋਕ ਲਈ ਥੋੜਾ ਜਿਹਾ, ਇਹ ਇੱਥੋਂ ਦਿਖਾ ਦੀ ਲੱਭੀ ਸਾਈਡ ਤੋਂ। ਲੰਮਾ ਪੂਰਾ ਫੁੱਲ ਆ, ਆਮ ਕੱਟਿਆਂ ਨਾਲੋਂ ਜ਼ਿਆਦਾ ਲੰਬਾਈ ਪਾਉਂਗੇ ਇਹਦੀ। ਚਾਹੇ ਤੁਸੀਂ ਪੀਤਾ ਮਾਰ ਕੇ ਆ ਜਿਓ, ਪਹਿਲਾਂ ਤੁਹਾਡੇ ਕੋਈ ਘਰੇ ਖੜਾ ਹੋਇਆ ਉਹ ਤੇ ਪੀਤਾ ਲਾ ਲਿਓ, ਤੇ ਫੇਰ ਤੁਸੀਂ ਲਾ ਲਿਓ ਆਹ ਕੱਟੇ ਤੇ ਆ ਕੇ।
ਬਾਹਲੀ ਕੱਚੀ ਉਮਰ ਆ ਬਾਈ, 16 ਮਹੀਨੇ ਕੁੱਲ।
ਕਿੰਨੀ ਕੁ ਉਮਰ ਹੈ ਇਹਦੀ ਕੁੱਲ?
ਹਾਂ ਬਾਈ, ਵੱਡਾ ਸਮਿਆ ਪਲਿਆ ਵਧੀਆ ਹੈਗਾ, ਮਾਂ ਥੱਲੇ ਦੁੱਧ ਵਧੀਆ ਤੇ ਅਗਲੇ ਨੇ ਦੁੱਧ ਛੱਡਿਆ ਵਧੀਆ।
ਵੱਡਾ ਤਾਂ ਖਾਸਾ ਲੱਗਦਾ। ਠੀਕ ਹੈ ਗੱਲ। ਇਹ ਲੋਕਲ ਹੀ ਲਿਆ?
ਇਹ ਬਾਈ ਲੋਕਲ ਆ, ਮੱਝ ਹਰਿਆਣੇ ਚੋਂ ਆਈ ਸੀਗੀ, ਆਪਾਂ ਮੱਝ ਦਿਖਾ ਦਾਂਗੇ ਜਿੱਥੋਂ ਇਹ ਲਿਆ, ਆਪਣੇ ਲੋਕਲ ਹੀ ਆ, 2 ਕਿਲੋਮੀਟਰ ਤੇ ਆ ਮੱਝ ਖੜੀ ਆ,
ਠੀਕ ਹੈ ਜੀ, ਠੀਕ ਆ। ਆ ਗਾਂਹ ਵਾਲੇ ਬੰਨੇ ਲੈ ਚੱਲ ਥੋੜਾ ਜਿਹਾ। ਅੱਛਾ ਆਪਣੇ ਨੇੜੇ ਹੀ ਖੜੀ ਆ।
ਨੇੜੇ ਹੀ ਖੜੀ ਆ ਬਾਈ।
ਤੇ ਕਿਹੜੇ ਸੀਮਨ ਦਾ ਕੁਝ ਪਤਾ ਇਹਦਾ ਆਪ?
ਇਹ ਸਰਕਾਰੀ ਸੀਮਨ ਦਾ ਬਾਈ, ਹਰਿਆਣੇ ਚੋਂ ਮੱਝ ਆਈ, ਆਪਾਂ ਮੱਝ ਦਿਖਾ ਦਾਂਗੇ ਇਸ ਵਾਰ। ਮੱਝ ਮਗਰ ਕੱਟੀ ਆ,
ਤੇ ਅੱਛਾ ਨਾਲ ਹੀ ਆਇਆ ਪਿਆ ਉਧਰੋਂ, ਉਹ ਉਧਰਲੇ HLDB ਦੇ ਸੀਮਨ ਦਾ।
ਨਾਲ ਹੀ ਆਇਆ ਹੋਇਆ ਉਧਰੋਂ। ਹਾਂ ਹਾਂਜੀ ਬਾਈ, ਹਾਂਜੀ।
ਹਾਂ ਉਦਾਂ ਬਾਈ ਕਹਿੰਦਾ ਨਾਮ ਨਹੀਂ ਪਤਾ ਕਿਹੜੇ ਦਾ, ਪਰ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਸੰਭਾਲ ਚੰਗੀ ਹੋਈ ਵੀ ਆ, ਲੰਮਾ ਬਹੁਤ ਬਹੁਤ ਲੰਮਾ ਕੱਟਾ ਬਣੂਗਾ ਜਾ ਕੇ ਗਾਂਹ ਵਾਲੀ ਉਮਰ 'ਚ, ਪੂਰਾ ਫੁੱਲ ਲੰਮਾ, ਆਮ ਕੱਟਿਆਂ ਨਾਲੋਂ, ਆਮ ਨਾਲੋਂ ਇਹ ਮੰਨ ਲਓ 1 ਫੁੱਟ ਲੰਬਾਈ ਜ਼ਿਆਦਾ ਪਾਉਂਗੇ ਇਹਦੀ ਉਮਰ ਦੇ ਕੱਟਿਆਂ ਨਾਲੋਂ, ਜਿੰਨੀ ਕੁ ਲੰਬਾਈ ਇਹਦੀ ਆ।
ਸੀਲ ਠੰਡਾ ਬਹੁਤ ਆ ਬਾਈ। ਬਾਕੀ
ਇਹ ਆ ਗਿਆ HLDB ਦੇ ਸਰਕਾਰੀ ਸੀਮਨ ਦਾ। ਤੇ ਇਹਦੀ ਮਾਂ ਦਾ ਦੁੱਧ ਕਿੰਨਾ ਕਾ ਜੀ?
ਬਾਈ ਅੱਜ ਆਪਾਂ ਚਵਾ ਦਾਂਗੇ, ਹਾਲੇ 5-4 ਦਿਨ ਹੋਏ ਨੇ ਮੱਝ ਸੂਈ ਨੂੰ, 10-11 ਕਿਲੋ ਤੇ ਚੱਲ ਰਹੀ ਆ।
ਕਿੰਨਾ ਕੁ ਦੁੱਧ ਦਿੰਦੀ ਆ ਪੀਕ ਲੈਵਲ ਤੇ?
17 ਲੀਟਰ ਬਈ।
ਆ ਸਾਈਡ ਨੂੰ ਹੋ ਜਾ, ਇੱਥੋਂ ਕਰਾ ਦੀ ਲੱਭੀ ਚੈੱਕ।
ਹਾਂ,
ਇਹਦੀ ਮਦਰ ਦਾ ਬਾਈ ਕਹਿੰਦਾ ਦੁੱਧ ਚਵਾ ਕੇ ਵੀ ਦੇ ਦਾਂਗੇ, ਦੁਬਾਰਾ ਸੂਈ ਵੀ ਆ,
ਆਪਣੇ ਘਰ ਤੋਂ 2 ਕਿਲੋਮੀਟਰ ਤੇ ਇਹਦੀ ਮਾਂ ਖੜੀ ਆ, ਆਪਾਂ ਚੈੱਕ ਕਰਾ ਦਾਂਗੇ ਜੇ ਕੋਈ ਭਰਾ। ਹਾਂ, ਜਮਾ ਸਹੀ।
ਤਸੱਲੀ ਕਰਾ ਦਾਂਗੇ ਪੂਰੀ ਫੁੱਲ। ਤੇ ਰੇਟ ਕੀ ਰਹਿਣ ਵਾਲਾ ਜੀ ਇਹਦਾ?
ਰੇਟ ਬਾਈ ਇਹਦਾ 35,000 ਲੈਣਾ ਹੈ।
35।
ਹਾਂ, ਰੇਟ ਕੋਈ ਉਦੋਂ ਵੱਧ ਤਾਂ ਇਹ ਦੁੱਧ ਪੀ ਗਿਆ, ਇਹਦਾ ਰੇਟ ਨਹੀਂ ਵੱਧ ਲੈਣਾ, ਤਾਂ ਇਹ ਵੀ ਕੋਈ ਭਰਾ ਸਾਂਭਣ ਵਾਲਾ ਲੈ ਜਾਵੇ, ਚੰਗਾ ਕੱਟਾ ਹੈਗਾ।
ਠੀਕ ਹੈ ਗੱਲ। ਇਹ ਬਾਈ ਨਾਲ ਇਹੀ ਗੱਲ ਹੋਈ ਸੀ, ਬਾਈ ਕਹਿੰਦਾ ਨਾ ਯਾਰ ਇਹ ਵੱਢਣ ਵਾਲਿਆਂ ਨੂੰ ਦੇਣਾ, ਇਹ ਦੇਣਾ ਸਾਂਭਣ ਵਾਲਿਆਂ ਨੂੰ, ਵੀ ਚਾਹੇ ਨਾ ਆਪਣਾ ਇਹ ਦੁੱਧ ਵੱਧ ਦਾ ਹੀ ਪੀ ਗਿਆ, ਪਰ ਆਪਾਂ ਇੰਨੇ ਦਾ ਇਹ ਦੇਣਾ। ਇੱਥੋਂ ਹੋਈ ਬਾਈ ਸਾਈਡ ਨੂੰ, ਇਹ ਇੱਥੋਂ ਕਰਾ ਦੀ ਲੱਭੀ ਇੱਕ ਵਾਰੀ ਚੈੱਕ, ਲੰਮਾ ਲੰਮਾ ਚੈੱਕ ਕਰਾ ਦੀ, ਉੱਚਾ ਚੈੱਕ ਕਰਾ ਦੀ। ਨਸਲ ਚੰਗੀ ਆ, ਕੁਆਲਿਟੀ ਚੰਗੀ ਆ, ਤੇ ਖਾਸ ਗੱਲ ਇਹ ਆ ਵੀ ਇਹਦੀ ਮਦਰ ਦਾ ਦੁੱਧ ਬਾਈ ਕਹਿੰਦਾ ਚਵਾ ਕੇ ਦੇ ਦਾਂਗੇ। ਇੱਕ ਵਾਰੀ ਨੰਬਰ ਬੋਲ ਦਿਓ ਜੀ।
ਨੰਬਰ ਬਾਈ ਆਪਣਾ 97815 64412।
ਹਾਂਜੀ, ਪਿੰਡ ਰਾਮਗੜ੍ਹ ਜਵੰਦੇ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ। ਜਿਹੜੇ ਵੀ ਭਰਾ ਨੂੰ ਨੀਲੀ ਰਾਵੀ ਦਾ ਸ਼ੌਂਕ ਰੱਖਦਾ, ਮੋਹਰਾ ਦਾ ਸ਼ੌਂਕ ਰੱਖਦਾ, ਇਹ ਸੱਜਣ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।